ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖੀ ਗਈ ਹੈ। ਇਸ ਮੀਟਿੰਗ ਵਿੱਚ ਜੋ ਵੀ ਇਹਨਾਂ ਦਾ ਮਸਲਾ ਹੱਲ ਹੈ, ਸਾਡੇ ਸੀਨੀਅਰ ਅਫਸਰ ਹੋਣਗੇ, ਉਹ ਇਹਨਾਂ ਦਾ ਫੈਸਲਾ ਕੀਤਾ ਜਾਵੇਗਾ। ਧੰਨਵਾਦ।
ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਆਵੇਗੀ। ਜੇ ਦਿੱਕਤ ਆਵੇਗੀ ਤੇ ਆਪਾਂ ਦਰੀਆਂ ਆਪਣੀਆਂ ਕਿਹੜੀਆਂ ਦੂਰ ਨੇ, ਆਪਾਂ ਫੇਰ ਲਿਆਣ ਕੇ ਸੁੱਟ ਲਾਂਗੇ। ਹੁਣ ਮੇਰੇ ਵੀਰ, ਇਹ ਧਰਨੇ ਦੀ ਸਮਾਪਤੀ ਏ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 2 ਮਿੰਟ ਖਾਰਾ ਸਾਹਿਬ ਤੁਹਾਨੂੰ ਦੱਸਣਗੇ।
ਅਸੀਂ ਤੁਹਾਡਾ ਇਹ ਸਾਰਾ ਮਸਲਾ ਹੱਲ ਕਰਾਂਗੇ। ਚਲੋ, ਮਸਲਾ ਹੱਲ ਕਰਨ ਤੇ ਥੋੜਾ ਬਹੁਤ ਟਾਈਮ ਲੱਗ ਜਾਂਦਾ ਕਈ ਵਾਰੀ। ਅਸੀਂ ਇਸ ਕਰਕੇ ਆਪਦਾ ਧਰਨਾ ਜਿਹੜਾ ਹੈ ਪੋਸਟਪੋਨ ਕਰ ਦਿੱਤਾ ਹੈ ਵੀ ਰਾਹਗੀਰ ਨਾ ਖਰਾਬ ਹੋਣਾ। ਅਸੀਂ ਪਹਿਲਾਂ ਹੀ ਧਰਨਾ ਨਹੀਂ ਲਾਉਣੇ ਚਾਹੁੰਦੇ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਤੇ ਵਿਸ਼ਵਾਸ ਕਰਦੇ ਹਾਂ। ਮੰਗਲਵਾਰ ਨੂੰ ਸਾਨੂੰ ਫਿਰੋਜ਼ਪੁਰ ਦੇ ਐਸਡੀਐਮ ਸਾਹਿਬ ਨੇ ਟਾਈਮ ਦਿੱਤਾ ਹੈ ਵੀ ਤੁਸੀਂ ਆਓ, ਬੀਡੀਓ ਸਾਹਿਬ ਨੂੰ ਵੀ ਉੱਥੇ ਸੱਦਿਆ ਜਾਵੇਗਾ ਤੇ ਤੁਹਾਡਾ ਕੰਮ ਜਿਹੜਾ ਹੈ ਉਹ ਅਸੀਂ ਚਲਾ ਦਿੱਤਾ ਹੈ। ਐਸਡੀਐਮ ਸਾਹਿਬ ਨੇ ਕਿਹਾ ਵੀ ਤੁਹਾਡੇ ਪਿੰਡ ਦੇ ਵਿੱਚ ਕੰਮ ਚੱਲ ਪਿਆ, ਤੁਸੀਂ ਜਾ ਕੇ ਜੇ ਕੰਮ ਕਰਨਾ ਹੈ ਤੇ ਕਰੋ। ਇਹ ਉੱਥੋਂ ਦੇ ਮੁਲਾਜ਼ਮ ਬੈਠੇ ਨੇ, ਆਏ ਨੇ, ਜਿਹੜੇ ਮੁੰਡਿਆਂ ਜਾ ਕੇ ਕੰਮ ਕਰਨਾ ਉਹ ਆਪਦਾ ਕੰਮ ਵੀ ਚਲਾ ਸਕਦੇ ਨੇ।
ਅੱਜ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਗਿਆ ਵੀ?
ਹਾਂਜੀ।
ਤੇ ਬਾਕੀ ਮੀਟਿੰਗ ਮੰਗਲਵਾਰ ਹੋਊਗੀ?
ਹਾਂ, ਮੀਟਿੰਗ ਮੰਗਲਵਾਰ ਨੂੰ ਐਸਡੀਐਮ ਸਾਹਿਬ ਦੀ ਹਾਜ਼ਰੀ ਦੇ ਵਿੱਚ ਬੀਡੀਓ ਸਾਹਿਬ ਨਾਲ ਹੋਵੇਗੀ ਵੀ ਸਾਨੂੰ ਭਵਿੱਖ ਦੇ ਵਿੱਚ ਇਸਮੇਂ ਦੀ ਕੋਈ ਪਰੇਸ਼ਾਨੀ ਨਾ ਆਵੇ। ਉਹ ਮੀਟਿੰਗ 'ਚ ਅਸੀਂ ਆਪਦਾ ਸਾਰਾ ਉੱਥੇ ਨਿਬੇੜ ਲਾਂਗੇ ਤੇ ਉਹਨਾਂ ਦੇ ਆਵਾਜ਼ ਦੇ ਦਿੱਤੀ, ਇਹ ਕੰਮ ਪਿੰਡ 'ਚ ਚੱਲ ਪਿਆ, ਜਿੰਨਾ ਕਰਨਾ ਉਹ ਕਰੋ, ਇਹਨਾਂ ਦੀ ਹਾਜ਼ਰੀ ਹੈ, ਪ੍ਰਸ਼ਾਸਨ ਖੜਾ ਹੈ, ਜਿੰਨੇ ਲਾਉਣੀ ਉਹ ਇਹਨਾਂ ਦੀ ਲਾਵੇ।